ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। Gurlal Batth dairy farm ਤੇ ਤੁਹਾਡਾ welcome ਹੈ ਜੀ। ਅੱਜ ਵੀਰ ਜੀ ਪਹੁੰਚੇ ਆ ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਈ ਦਲੇਰ ਸਿੰਘ ਭਲਵਾਨ ਦੇ ਘਰੇ ਆਏ ਆ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਵੀਰ ਜਾਣਦੇ ਹੋ, ਬਾਈ ਦਾ ਪਸ਼ੂ ਦੇ ਵਪਾਰ ਦਾ ਕੰਮ ਹੈ। ਇਸ ਕਿੱਲੇ ਤੋਂ ਤੁਹਾਨੂੰ ਬਹੁਤ ਟੌਪ ਟੌਪ ਦੇ ਨਗੀਨੇ ਦਿਖਾਈਦੇ ਆ। ਅੱਜ ਵੀ ਬਹੁਤ ਚੰਗੇ ਰਿਕਾਰਡ ਵਾਲੀ ਚੰਗੀ ਝੋਟੀ ਪਹਿਲਾ ਸੂਆ ਸੂਣ ਜਾ ਰਹੀ ਹੈ, ਨੀਲੀ ਰਾਵੀ ਨੂੰ ਟੱਚ ਕਰਦੀ ਹੈ। ਚੰਗੇ ਸੋਹਣੇ ਪਿੱਠ ਪੁੜੇ ਦੀ ਜੇ ਚੰਗਾ ਸੋਹਣਾ ਥਣ ਲੇਵਾ, ਬਿੱਲੀ ਮਣਕੀ ਅੱਖ ਸੱਜਣੋ, ਗੁਲਾਬੀ ਅੱਖਾਂ ਦੋਵੇਂ, ਇਧਰ ਕਰੋ ਚੈੱਕ, ਬੱਗੀ ਮੁੱਛ, ਚਿੱਟਾ ਸਿਰ, ਲੇਵੇ ਤੇ ਦੋ ਬੰਨੀ ਡੱਬ। ਇਸ ਝੋਟੀ ਲੈ ਕੇ ਡਿਟੇਲ ਤੁਹਾਡੇ ਸਾਰਿਆਂ ਨਾਲ ਕਰ ਦਿਆਂਗੇ ਸਾਂਝੀ। ਉਸ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਬੇਨਤੀ ਆ ਕਿ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਤਾਂ ਕਿ ਜਲਦ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ ਕਰੀਏ। ਆਓ ਇਹਦੀ ਲੈ ਕੇ ਡਿਟੇਲ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਹਾਂਜੀ ਭਲਵਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਰ ਸਾਹਿਬ, ਕੀ ਹਾਲ ਜੀ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਵਾਹ, ਚੜ੍ਹਦੀ ਕਲਾ, ਕਿਰਪਾ ਮਾਲਕ ਦੀ।
ਹਾਂਜੀ, ਪਹਿਲਾ ਸੂਆ ਲੈਣ ਦੀ ਝੋਟੀ ਫਿਰ ਅੱਜ?
ਹਾਂਜੀ, ਪਹਿਲਾ ਮਾਲ ਉਦੋਂ ਜਿਹੜੀਆਂ ਆਪਾਂ ਵੀਡੀਓ ਪਾਈਆਂ ਸੀ ਵੇਖੀਆਂ ਤੁਹਾਡੇ ਚੈਨਲ ਤੇ ਹੀ।
ਲਓ ਵੀ ਸੱਜਣੋ, ਜਿਹੜੀ ਪਰਸੋਂ ਚੌਥ ਤੁਹਾਨੂੰ ਅਪਡੇਟ ਦਿੱਤੀ ਸੀ, ਉਹ ਦੋਵੇਂ ਪਸ਼ੂ ਮਾਲਕ ਦੀ ਕਿਰਪਾ ਨਾਲ ਸੇਲ ਹੋ ਗਏ ਆ।
ਇਹ ਅੱਜ ਪਲੂਣ ਕੱਟੀ ਲਿਆਂਦੀ ਆ।
ਅੱਜ ਵੀ ਬਹੁਤ ਚੰਗੀ ਝੋਟੀ, ਪਹਿਲਾ ਸੂਆ, ਪਲੂਣ, ਤਿਆਰੀ ਜੀ ਆ ਕਰਮਾਂ ਵਾਲੀ, ਇੱਕ ਜਾਂ ਦੋ ਦਿਨ ਦਾ ਸਮਾਂ ਲਊਗੀ।
ਇਹ ਬਿਲਕੁਲ ਤਿਆਰੀ ਚ ਆ ਪਹਿਲੇ ਸੂਏ। ਇੱਕ ਦੋ ਹਾਂ, ਇੰਨਾ ਹੀ ਲੈਣਾ।
ਆ ਕਰੋ ਚੈੱਕ, ਜਿਸ ਤਰ੍ਹਾਂ ਪਹਿਲਾਂ ਹੀ ਦੱਸਿਆ ਵੀ ਬੱਗੀ ਮੁੱਛ, ਬਿੱਲੀਆਂ ਅੱਖਾਂ।
ਪਿੱਛਾ ਅਹ, ਚੱਡਾ ਬੜਾ ਸ਼ਾਨਦਾਰ ਇਹਨੂੰ ਲੱਗਾ।
ਲਓ ਵੀ ਸੱਜਣੋ, ਪਿੱਠ ਪੁੜਾ ਜਿੰਨਾ ਲੱਗਾ ਸਾਰਾ ਪਛਾਣ ਨੂੰ ਆ ਕਰਮਾਂ ਵਾਲੀ ਦਾ। ਇੱਧਰ ਲੇਵਾ ਕਰੋ ਚੈੱਕ, ਪੂਰਾ ਪਿੱਛਾ ਪੁੱਛਾ ਇੱਧਰ ਦੇਖੋ, ਮਗਰੋਂ ਜਿੰਨਾ ਪੱਧਰ ਲੇਵਾ ਪਛਾਣ ਨੂੰ ਸਾਰਾ, ਸਾਰੀ ਲੇਵੇ ਦੀ ਜਿੰਨੀ ਬਣਤਰ ਬਹੁਤ ਵਧੀਆ, ਚੰਗਾ ਪਿੱਠ ਪੁੜਾ, ਪੂਰਾ ਕੱਦ ਵਜਨ, ਥਣ ਲੇਵਾ ਬਹੁਤ ਸੋਹਣਾ, ਮਗਰਲੇ ਪੈਰ ਧੋਤੇ।
ਠੰਡੀ ਧੀਰੀ ਬੜੀ ਫਿਰ ਐਦਾਂ ਹੀ ਆਵੇ ਭਾਵੇਂ
ਸੂਆ ਪਹਿਲਾ ਕਰਮਾਂ ਵਾਲੀ, ਪਰ ਥਣ ਦੂਜਣ ਵਾਲਾ ਲੱਗਾ ਹੈ। ਲੇਵੇ ਦੇ ਦੋ ਬੰਨੀ ਡੱਬ ਕਰਮਾਂ ਵਾਲੀ ਦੀ, ਉਧਰ ਦੇਖੋ।
ਤੇ ਮੈਂ ਨਾ
ਹਾਂ, ਇੱਕ ਦੋ ਦਿਨ ਦਾ ਸਮਾਂ ਲਊਗੀ।
ਠੀਕ ਠਾਕ।
ਕਿੰਨਾ ਕੁ ਚਵਾ ਦੂਗੀ ਜੀ ਦੁੱਧ?
ਹਾਂਜੀ, ਦੁੱਧ ਜਿੱਡੀ ਸੋਹਣੀ ਝੋਟੀ, ਜਿੱਡਾ ਰਵਾ ਰਵਾ ਦਸ ਲੀਟਰ ਦੁੱਧ ਚਾਹੀਦਾ ਨੂੰ ਚੋਣ।
ਲਓ ਵੀ ਸੱਜਣੋ, ਪਹਿਲਾ ਸੂਆ ਕਰਮਾਂ ਵਾਲੀ ਦਸ ਤੋਂ ਗਿਆਰਾਂ ਕਿਲੋ ਦੁੱਧ ਚਵਾਊਗੀ।
ਆ ਕਿਉਂ ਇਹ ਪਹਿਲਾਂ ਰੱਬ ਦੇ ਸਿਰ ਤੇ ਹੀ ਹੈ ਨਾ, ਆਪਾਂ ਕੋਈ ਕਹਿ ਨਹੀਂ ਸਕਦੇ।
ਹਾਂ, ਜੇ ਕੋਈ ਭੈਣ ਭਰਾ ਆਉਂਦਾ ਆਪਦੀ ਟਿੱਪ ਕੇ ਭਰਾ ਕੇ ਤਸੱਲੀ ਕਰਕੇ ਖੜੇ।
ਹਾਂ
ਹਾਂ
ਹਾਂਜੀ, ਜੇ ਕੋਈ ਆਨਲਾਈਨ ਵੀਰ ਮੰਗਾਉਂਦਾ ਨਾ ਆਪਣੇ ਤੋਂ, ਆਪਣੀ ਦੋ ਦਿਨਾਂ ਦੀ ਪਿੱਛੇ ਦੀ ਗਾਰੰਟੀ ਹੋਊਗੀ, ਥਣ ਲਾ ਕੇ ਟਿੱਪ ਲਵੇ।
ਹਾਂਜੀ ਹਾਂਜੀ।
ਜੇ ਕੋਈ ਸੱਜਣ ਇੱਥੇ ਆਉਂਦਾ ਤਾਂ ਇੱਥੇ ਟਿੱਪ ਕੇ ਤਸੱਲੀ ਕਰਕੇ ਖੜੇ।
ਲਓ ਵੀ ਸੱਜਣੋ, ਇਹ ਹੈ ਝੋਟੀ ਦੀ ਜਾਣਕਾਰੀ ਵੀ ਪਹਿਲਾ ਸੂਆ ਕਰਮਾਂ ਵਾਲੀ ਨੇ ਸੂਣਾ ਹੈ, ਤਿਆਰੀ ਬਿਲਕੁਲ ਕਰਮਾਂ ਵਾਲੀ ਦੀ ਕੰਪਲੀਟ ਆ।
ਹਾਂ
ਜੇ ਕੋਈ ਭਰਾ ਗੱਭਣ ਖੜਦਾ, ਭਾਰ ਪਿੱਛੇ ਦੀ ਆਪਣੀ ਤਸੱਲੀ ਹੋਊਗੀ, ਗਰੰਟੀ ਹੋਊਗੀ। ਜੇ ਕੋਈ ਆਉਂਦਾ ਭੈਣ ਭਰਾ ਦੀ ਟਿੱਪ ਕੇ ਭਰਾ ਕੇ ਤਸੱਲੀ ਕਰਕੇ ਲੈ ਜੇ, ਨਹੀਂ ਤਾਂ ਥਣਾਂ ਦੀ ਗਰੰਟੀ ਹੋਊਗੀ।
ਹਾਂ,
ਬੋਲਦੀ ਹੈ ਜੀ ਮੁੱਲ ਇਹਦਾ ਜੈਸਨ ਵਾਲਾ
ਮੁੱਲ ਇਹਦਾ ਹੈਗਾ ਬਾੜ ਸਾਹਿਬ ਲੱਖ ਰੁਪਈਆ।
ਲੱਖ ਰੁਪਈਆ ਦਾ।
ਨਿਗਾਹ ਜੇ ਕੀਤਾ ਮੁੱਲ, ਵੇਖੋ ਇਹਦੀ ਝੋਟੀ ਵੇ ਸਾਂਭੀ ਹੈ ਕਿਸੇ ਨੇ ਸ਼ਕੀਨ, ਇਹ ਮੁੱਲ ਹੀ ਕੋਈ ਨਹੀਂ ਏਡਾ ਹੁੰਦਾ।
ਮਾਣ ਤਾਣ ਕਰ ਦਈਏ।
ਮਾਨ ਦੋ ਹਜ਼ਾਰ ਰੁਪਏ ਛੱਡ ਦਾਂਗੇ ਲੱਖ ਚੋਂ।
ਦੋ ਹਜ਼ਾਰ ਛੱਡ ਗਈ?
ਹਾਂ।
ਹੋਰ ਛੱਡ ਦਈਏ?
ਤਿੰਨ ਛੱਡ ਦਿੰਨੇ ਆ।
ਪੰਜ ਨਾ ਛੱਡ ਦਈਏ?
ਪਚਾਨਵੇਂ ਦੀ ਆਣਾ ਹੋਊ।
ਲਓ ਸੱਜਣੋ, ਪਚਾਨਵੇਂ ਹਜ਼ਾਰ ਦਾ ਨਗੀਨਾ ਮਿਲ ਜੂਗਾ।
ਹਾਂ।
ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਿੰਗਲ ਹੱਡੀ ਦੀ ਝੋਟੀ, ਪਹਿਲਾ ਸੂਆ, ਨੀਲੀ ਰਾਵੀ, ਪੂਰੇ ਚੰਗੇ ਵੱਡੇ ਢਾਂਚੇ ਦੀ ਹੈ, ਕੋਈ ਛੋਟੀ ਝੋਟੀ ਨਹੀਂ ਗਿਆ।
ਪਰ ਇਹਨਾਂ ਜਿਹੜਾ ਭਰਾ ਖੜੂ ਯਾਦ ਕਰੂ, ਨਵੀਂ ਆ।
ਵੇਖੋ, ਤੁਹਾਨੂੰ ਦੂਰ ਤੋਂ ਵਿਖਾ ਰਹੇ ਆ। ਚੰਗਾ ਵੱਡਾ ਕੱਦ ਸਮਝ ਕੇ ਕੋਈ ਭਰਾ ਖਰੀਦੇ, ਛੋਟੀ ਸਮਝ ਕੇ ਨਾ ਖਰੀਦੇ। ਪੂਰਾ ਪੱਧਰ ਥਣ ਲੇਵਾ, ਇਧਰ ਦੇਖੋ ਬੈਕਗ੍ਰਾਉਂਡ ਜਿੰਨੀ ਪਛਾਣ ਨੂੰ।
ਜਿੰਨਾ ਚੱਡਾ ਸਾਰਾ ਪਛਾਣ ਨੂੰ ਆਉਂਦਾ ਯਾਰ, ਮਾੜੀ ਮਾੜੀ ਭਾਲੇ ਗਈ ਜੇ।
ਹਾਂ, ਪਚਾਨਵੇਂ ਹਜ਼ਾਰ ਦੀ ਜੈਸ ਨੂੰ ਕਹਿਤਾ, ਵਿੱਚੋਂ ਘਰ ਆਇਆਂ ਦਾ ਹੋਰ ਹੋ ਜੂ ਮਾਣ ਤਾਣ। ਲੁੱਟ ਲਓ ਮੇਲਾ, ਪਿੰਡ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਮੋਬਾਈਲ ਨੰਬਰ ਸਕਰੀਨ ਤੇ ਵੀ ਚਲਾ ਦਿਆਂਗੇ, ਪੁੱਛ ਕੇ ਦੱਸ ਦਿੰਦੇ ਤੁਹਾਨੂੰ।
ਨੰਬਰ ਹੈਗਾ ਜੀ ਸਤਾਨਵੇਂ ਸੱਤ ਬਾਨਵੇਂ ਉਣੰਜਾ ਜ਼ੀਰੋ ਜ਼ੀਰੋ ਛੇ। ਪਿੰਡ ਹੈਗਾ ਡੱਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਸਾਹਿਬ।
ਲਓ ਵੀ ਸੱਜਣੋ, ਇਹ ਸੀ ਇਹ ਝੋਟੀ ਦੀ ਜਾਣਕਾਰੀ। ਸਾਰੇ ਭੈਣ ਭਰਾਵਾਂ ਦਾ ਧੰਨਵਾਦ ਲਾਸਟ ਤੱਕ ਵੀਡੀਓ ਵੇਖਣ ਲਈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।